ਤੂੰ ਕਹਿੰਦਾ ਪੰਜਾਬ 'ਚ ਪੈਸੇ ਹੀ ਬਹੁਤ ਆ ਪੰਜਾਬ ਕੋਲ ਦਾ ਖਜ਼ਾਨਾ ਪੂਰਾ ਫੁੱਲ ਹੈ ਜੀ ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਨੂੰ ਬਹਾਰ ਰਿਹਾ ਇੱਥੋਂ ਜਾਂਨਾ ਫਿਰ ਜਹਾਜ਼ ਲੈ ਕੇ ਉਹ ਕੇਜਰੀਆ ਨੂੰ ਲੈਣ ਉੱਥੋਂ ਦਿੱਲੀ ਨੂੰ ਹਰਿਆਣੇ ਦੇ ਵਿੱਚ ਤੇਰੇ ਮੰਤਰੀ ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ ਲਾਪਟਾਪ ਤੋਂ ਲੈ ਕੇ ਰੋਟੀ ਡੱਕ ਤੋਂ ਲੈ ਕੇ ਹੋਟਲਾਂ ਦਾ ਖਰਚਾ ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ ਉਹ ਲੋਕਾਂ ਦੇ ਪਾ ਰਹੇ ਹਾਂ ਤੇ ਕਰਜ਼ਾ ਚੱਕ ਰਹੇ ਹਾਂ ਤੁਸੀਂ ਅ ਸੈਂਟਰ ਕੋਲੋਂ ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ ਮਾਲੀ ਸਾਡੇ ਖਿਲਾਫ ਵੀ ਬੋਲਿਆ ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ ਮਾਲੀ ਹੋਰਾਂ ਖਿਲਾਫ ਵੀ ਬੋਲਦਾ ਹੈ ਪਰੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ ਜਿਵੇਂ ਦਿੱਲੀ ਸਰਕਾਰ ਸੈਂਟਰ ਦੀ ਸਰਕਾਰ ਕਰ ਰਹੀ ਹੈ ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ ਕਾਰਕੁੰਨ ਨੇ ਕੋਈ ਵਕੀਲ ਨੇ ਕੋਈ ਪ੍ਰੋਫੈਸਰ ਨੇ ਕੋਈ ਬੁੱਧੀਜੀਵੀ ਨੇ ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚਾਕੇ ਐਨਐਸਏ ਯੂਏਪੀਐਲ ਆ ਕੇ ਜਿਲ੍ਹੇ 'ਚ ਬੰਦ ਕਰ ਰਹੇ ਆ ਉਸ ਰਾਤ ਦੇ ਪੰਜ ਸਿਆ ਤੂੰ ਤੁਰ ਪਿਆ ਸਾਡਾ ਸਵਾਲ ਇਹ ਆ ਸਰਕਾਰ ਦੇ ਅੱਗੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਚਾਹੁੰਨਾ ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹੁੰਨਾ ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹੁੰਨਾ ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗੀਆਂ ਨੂੰ ਕਹਿਣਾ ਚਾਹੁੰਨਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਘੱਟ ਦਾ ਦੇਣਾ ਚਾਹੀਦਾ ਰੇ ਭਵੰਤ ਸਿੰਘਾਂ ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਐਨਾ ਡਰਾਂ ਐਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਐਨਾ ਡਰ ਜਾਏਗਾ ਐਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਦੇੜ ਰਿਹਾ ਲਗਾਤਾਰ ਛੋਡੀਆਂ ਜਿਹੜੀਆਂ ਨਾਕਾਮੀਆਂ ਨੇ ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ ਉਹ ਲਗਾਤਾਰ ਸੁੱਡੀਆਂ ਅੱਖਾਂ 'ਚ ਰੜਕਦਾ ਸੀ ਬਹਾਨਾ ਬਣਾ ਲਿਆ ਜੀ ਇਹ ਤੇ ਆਈਟੀ ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲੋਂ ਗ੍ਰਿਫਤਾਰ ਕਰਕੇ ਲੈ ਗਏ ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ ਜਿਹੜਾ ਇਨਸਾਨ ਬੜੀ ਬੇਵਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ ਸਾਰਥਕ ਆਲੋਚਨਾ ਕਰਦਾ ਸੰਵਾਦ ਚਾਹੁੰਨ ਦੀ ਗੱਲ ਕਰਦਾ ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ ਆਪਣਾ ਪੱਖ ਰੱਖ ਸਕਦਾ ਮਾਲੀ ਲਗਾਤਾਰ ਰੜਕ ਰਿਹਾ ਸੀਗਾ ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ ਹੁਣ ਬਹਾਨਾ ਲੱਭ ਲਿਆ ਬਹਾਨਾ ਲੱਭ ਕੇ ਉਹਨੂੰ ਗਿਰਫਦਾਰ ਕਰਕੇ ਲੈ ਗਈ ਹੈ ਮਾਲੀ ਸਾਡੇ ਖਿਲਾਫ ਵੀ ਬੋਲਿਆ ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ ਮਾਲੀ ਹੋਰਾਂ ਖਿਲਾਫ ਵੀ ਬੋਲਦਾ ਹੈ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ ਜਿਵੇਂ ਦਿੱਲੀ ਸਰਕਾਰ ਸੈਂਟਰ ਦੀ ਸਰਕਾਰ ਕਰ ਰਹੀ ਹੈ ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ ਕਾਰਕੁੰਨ ਨੇ ਕੋਈ ਵਕੀਲ ਨੇ ਕੋਈ ਪ੍ਰੋਫੈਸਰ ਨੇ ਕੋਈ ਬੁੱਧੀਜੀਵੀ ਨੇ ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚਾਕੇ ਐਨਐਸਏ ਯੂਏਪੀਐਲ ਆਕੇ ਜਿਲ੍ਹੇ 'ਚ ਬੰਦ ਕਰ ਰਹੇ ਆ ਉਸ ਰਾਤ ਦੇ ਪਾਂਸਿਆਂ ਤੋਂ ਤੁਰ ਪਿਆ ਬੁਰੀ ਤਰ੍ਹਾਂ ਫੇਲਾਂ ਤੂੰ ਬੁਰੀ ਤਰ੍ਹਾਂ ਨਾਲੇ ਮੇਰੀ ਗੱਲ ਹੋਰ ਸੁਣੋ ਛੋਡੇ ਜਿੰਨਾ ਦਾ ਬੋਲਿਆ ਨਹੀਂ ਹੁਣ ਮਾਲੀ ਉਹ 앉ਾਉਂ ਆਪਣਾ ਆਪਣੇ ਦਿਨ ਉਹ ਚੇਤੇ ਕਰ ਕਦੇ ਤੂੰ ਹਰ ਸਿਮਰਤ ਬਾਰੇ ਕਦੇ ਸੁਖਵੀਰ ਬਾਰੇ ਕਦੇ ਕੈਪਟਨ ਰਵਿੰਦਰ ਬਾਰੇ ਕਦੇ ਰੂਸਾ ਬਾਰੇ ਕਿੰਨੇ ਘਟਿਆ ਤੂੰ ਘਟਿਆ ਸ਼ਬਦ ਬੋਲਦਾ ਰਿਹਾ ਕਹੇ ਦਾੜੀ ਦੇ ਤੰਜ ਕਿਸੇ ਦੇ ਪਹਿਰਾਵੇ ਦੇ ਤੰਜ ਕਿਸੇ ਦੀ ਜ਼ਿੰਦਗੀ ਦੇ ਉੱਤੇ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਪੀ ਰੂਸਾ ਦਾ ਯਾਰ ਕੀ ਕੁਛ ਨਹੀਂ ਬੋਲਿਆ ਉਹਦਾ ਛੱਡ ਤੇਰਾ ਹਾਂ ਜਿਹੜਾ ਜਿਹਨੂੰ ਮਾਲੀਏ ਸੋਡੂ ਚੁੱਪਦਾ ਪਤਾ ਕਿਉਂ ਮਾਲੀਏ ਨੂੰ ਸਲੇਡੇ ਕਹਿੰਦਾ ਸਲੇਡੇ ਆ ਸੋਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਦਾ ਚੰਨੀ ਦੇ ਖਿਲਾਫ ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ ਕਹਿੰਦਾ ਕਿ ਰਿਸ਼ਤਾ ਕਰਨਾ ਐਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ ਤੇ ਤੂੰ ਕੋਲੇ ਖੜਾ ਦੰਦ ਕੱਢ ਰਿਆ ਸੀ ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ ਨਾਰਾ ਮਾਰ ਰਿਹਾ ਸੀ ਇੱਥੋਂ ਤੱਕ ਤੁਸੀਂ ਬੋਲੇ ਹੋਇਆ ਉਹਦਾ ਛੱਡ ਦਿਓ ਹੁਣ ਆਜੋ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਿਆ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਹੁਣ ਕੀ ਬੋਲਦਾ ਬਾਜ ਬਿਆ ਤੇਰੀ ਪੰਜਾਮੀ ਢੀੜੀ ਐ ਤੂੰ ਮੁੱਖ ਮੰਤਰੀ ਨਹੀਂ ਬਣ ਸਾਰਾ ਤੇਰੇ ਸੁਪਨੇ ਰਹਿ ਜਾਣੇ ਆ ਅੱਜ ਅੱਖਾਂ 'ਚ ਅੱਖਾਂ ਬਾਜ ਗੱਲ ਕਰੋ ਓਏ ਤੂੰ ਕੌਣ ਹੁਣਾ ਮੈਂ ਤੇਰਾ ਜਵਾਬ ਨਹੀਂ ਦਿੰਦਾ ਜਾ ਖੈਰੇ ਵਰਗਿਆਂ ਨੂੰ ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ ਉਹਦੇ ਖਿਲਾਫ ਨਹੀਂ ਬੋਲਦਾ ਪਹਿਲਾਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਪਹਿਲਾਂ মিডিਆ ਨੂੰ ਦਬਾਇਆ ਦਬਕਾਇਆ ਧਮਕਾਇਆ ਕਈ ਪੱਤਰਕਾਰਾਂ ਨੂੰ ਠਾਣਿਆਂ 'ਚ ਬੁਲਾ ਕੇ ਡਰਾਇਆ ਗਿਆ ਕਈ ਚੈਨਲ ਬੰਦ ਕੀਤੇ ਗਏ ਕਈਆਂ ਨੂੰ ਖਰੀਦਿਆ ਗਿਆ ਕੰਗਾਂ ਨੂੰ ਖਤਮ ਹੀ ਕਰਤਾ ਕਿਉਂਕਿ ਸਾਰਾ ਸੜਾ ਆਦਲ ਨਾਉਂ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ মিডিਆ ਕੰਟਰੋਲ ਕਰਦੇ ਆ ਦੇਖ ਰਹੇ ਆ ਤੂੰ ਕਹਿੰਦਾ ਮੋਦੀ ਆਵਾਜ਼ ਦਬਦਾ ਸਾਡੇ ਏਰੀਆ ਨੂੰ ਬੰਦ ਕਰਤਾ ਸਾਡੇ ਸੁਸੋਧੀਆਂ ਨੂੰ ਬੰਦ ਕਰਤਾ মিডিਆ ਖਰੀਦ ਲਿਆ মিডিਆ ਗੋਦੀ ਬਣ ਗਿਆ ਤੂੰ ਕੀ ਕਰ ਰਿਆ ਪੰਜਾਬ ਚੋ ਦੇਖ ਇੰਨਾ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤਥੋਂ ਹਿਸਾਬ ਲੈਣਾ 2 ਸਾਲ ਰਹਿ ਗਏ 2 ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਨਾਲੇ ਮੇਰੀ ਗਾਲ ਸੁਣੋ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ ਰੋਜ਼ ਮਾਮਾ ਦੇ ਪੁੱਤ ਮਰਦੇ ਆ ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ ਕਿਸਾਨੀ ਦਾ ਸੋਡੇ ਕੋਲ ਕੋਈ ਹੱਲ ਨਹੀਂ ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ ਆ ਲਾਰਡ ਸੁਬਨੋਈ ਕੀ ਉਹ ਪੱਤਰਕਾਰ ਨੂੰ ਫੜ ਲਿਆ ਕੀ ਉਹ ਚੈਨਲ ਬੰਦ ਕਰਤੇ ਕੀ ਉਹ ਜਿਹੜੀ ਖੜ੍ਹ ਸੀਆਈ ਦੇ ਵਿੱਚ ਜਿੱਥੇ ਲਾਰਡ ਸੁਬਨੋਈ ਦੀ ਉਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ ਕੌਣ ਕੌਣ ਜ਼ਿੰਮੇਵਾਰ ਆ ਕਿਹੜਾ ਸੀਨ ਚਾਰਜ ਆ ਕਿਹੜਾ ਡੀਐਸਪੀ ਆ ਐਸਪੀ ਐਸਐਸਪੀ ਆ ਕੌਣ ਜ਼ਿੰਮੇਵਾਰ ਆ ਉਹਦੇ ਖਿਲਾਫ ਕਾਰਵਾਈ ਕਰਤੀ ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜੋਂ ਤੇ ਆਜ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਨ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ ਨਾਲੇ ਗੱਲ ਹੋਰ ਸੁਣ ਲਓ ਇਹ ਆਵਾਜ਼ਾਂ ਐ ਨਹੀਂ ਦੱਬੀਆਂ ਜਾਣਗੀਆਂ ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ ਕਿੰਨਿਆਂ ਕ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ ਕੀ ਕੀ ਕਿਹੜੇ ਰਾਹ ਤੁਰ ਪਿਆ ਕਿਹੜੀ ਤੂੰ ਡੈਮੋਕਰੇਸੀ ਦੀ ਦਹਾਈ ਦਿੰਨਾ ਕਿਹੜੇ ਲੋਕਤੰਤਰ ਦੀ ਦਹਾਈ ਦਿੰਨਾ ਜਰੀਲ ਕਰਕੇ ਇੱਕ 70 72 ਸਾਲ ਦਾ ਬੰਦਾ 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ ਚਲੋ ਜੀ ਆਓ ਜੀ ਮਾਲੀ ਜੀ ਵੀਡੀਓ ਆ ਰਹੀ ਹੈ ਉਹ ਬੋਲ ਵੀ ਰਿਹਾ ਵੀ ਬ੍ਰਾਂਡ ਦਿਖਾਓ ਜੀ ਕੋਈ ਕਾਰਕ ਮੁਕਦਮਾਦਾਰ ਦੇ ਚਲੋ ਜੀ ਬਸ ਚਲੋ ਆਓ ਕਰਾ ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ ਪਰ ਭਵਾਨ ਸਿੰਘ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਹ ਗੱਲਾਂ ਸਦਾ ਨਹੀਂ ਚਲਦੀਆਂ ਹੁੰਦੀਆਂ ਸਦਾ ਇਹ ਇਹ ਪਾਵਰਾਂ ਤਾਕਤਾਂ ਰਹਿਣੀਆਂ ਆਹ ਹੋਰ ਸੁਣ ਲੋ ਆ ਪਿੱਛੇ ਜੇ ਆ ਇੱਕ ਪੁਲਿਸ ਨੇ ਇੱਕ ਪੁਲਸ ਵਾਲੀ ਅਫਸਰ ਨੇ ਆ ਪਿੱਛੇ ਜੇ ਮਹਾਲੀ ਦੇ ਵਿੱਚ ਛੋਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ ਕੁਝ 5 10 20 50 100 ਨਹੀਂ ਕਈ ਹਜ਼ਾਰਾਂ ਕਰੋੜ ਦੀ ਉਹਨੇ ਗੱਲ ਕੀਤੀ ਐ ਵੀ ਜਿਹੜੀ ਠੱਗੀ ਹੁੰਦੀ ਐ ਉਹਦੇ ਬੱਚੇ ਸ਼ਾਮਿਲ ਐ ਕੀ ਕੀਤਾ ਬਈ ਉਹਦਾ ਤੂੰ ਰੋਜ਼ ਕੋਈ ਨਾ ਕੋਈ ਇਹ ਜੀ ਗੱਲ ਕਰਦਾ ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ ਆਪ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ ਸੈਂਟਰ ਨੂੰ ਲਿਖੀ ਜਾਂਦਾ ਕਿ 100000 ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ ਤੂੰ ਕਹਿੰਦਾ ਪੰਜਾਬ ਚ ਪੈਸੇ ਬਹੁਤ ਆ ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਨੂੰ ਬਹਾਰ ਰਿਹਾ ਇਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਆ ਨੂੰ ਲੈਣ ਉਥੋਂ ਦਿੱਲੀ ਨੂੰ ਹਰਿਆਣੇ ਦੇ ਵਿੱਚ ਤੇਰੇ ਮੰਤਰੀ ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ ਲਾਪਟਪ ਤੋਂ ਲੈ ਕੇ ਰੋਟੀ ਟੁਕ ਤੋਂ ਲੈ ਕੇ ਹੋਟਲਾਂ ਦਾ ਖਰਚਾ ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ ਹੋਈ ਲੋਕਾਂ ਦੇ ਪਾ ਰਹੇ ਹੋ ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦੱਪਣੀਆਂ ਬਾਲੇ ਗਲਤ ਰਾਹ ਪੈ ਗਿਆ ਆਲੇ ਗਲ ਕਰਾਹੇ ਪੈ ਗਿਆ ਜਾਂ ਤੈਨੂੰ ਜਿਹੜੀ ਤੇਰੀ ਆਲੇ-ਦਾਲੇ ਜੁੰਡਲੀ ਇਕੱਠੀ ਹੋਈ ਆ ਉਹ ਗਮਰਾਹ ਕਰ ਰਹੀ ਆ ਜਾਂ ਤੈਨੂੰ ਅਫਸਰ ਲੋਬੀ ਗਮਰਾਹ ਕਰ ਰਹੀ ਆ ਜਾਂ ਤੇਰੇ ਦਿੱਲੀ ਵਾਲੇ ਇੰਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ ਤੂੰ ਖੁਦ ਆਪ ਸੋਚ ਲਾ ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕੱਸਦਾ ਰਿਹਾ ਕਿੰਨੇ ਵਿਅੰਗ ਕਰਦਾ ਰਿਹਾ ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ ਤੇ ਅੱਜ ਤੂੰ ਪਾਵਰ ਚ ਆ ਗਿਆ ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ ਮੈਂ ਕਿੰਨੇ ਨੂੰ ਅੰਦਰ ਦੇ ਦੇਂਗਾ ਫਿਰ ਸੋ ਪੰਜਾਬ ਦੇ ਲੋਕੋ ਮੈਂ ਫੇਰ ਕਹਿਣਾ ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ ਇਹ ਗੁਰਿੰਦਰਜੀਤ ਲਿਖਦਾ ਕਹਿੰਦਾ ਬਾਈ ਜੀ ਜਿਵਾਤੀ ਨਾ ਹੋ ਮਾਲੀ ਬੰਦਾ ਠੀਕ ਨਹੀਂ ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆ ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ ਹੈ ਮਾਲੀ ਕੁੱਲ ਬੰਦੇ ਪਰ ਇਹ ਅਸਲ ਦੇ ਬੱਚ ਮਨੁੱਖਤਾ ਦਾ ਘਾਣ ਹੈ ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ ਸਾਡੇ ਕਿਸੇ ਨਾ ਵਿਚਾਰਕ ਮਤਪੇਦ ਹੋ ਸਕਦੇ ਆ ਸਾਡੀ ਮੈਂ ਕਿਹਾ ਡਾਂਗ ਵੀ ਚੱਲੀ ਹੋ ਸਕਦੀ ਆ ਸਾਡੀ ਕਿਸੇ ਨਾ ਗੋਲੀ ਵੀ ਚੱਲੀ ਹੋ ਸਕਦੀ ਆ ਪਰ ਜਿੱチェ ਸਰਕਾਰਾਂ ਜਿੱチェ ਹਕੂਮਤਾਂ ਧੱਕਾ ਕਰਨਗੀਆਂ ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨਗੀਆਂ ਉਹਦੇ ਅਧਿਕਾਰਾਂ ਦਾ ਘਾਣ ਕਰਨਗੀਆਂ ਉਹਨੂੰ ਜੱਗ ਕੇ ਅੰਦਰ ਦੇਣਗੀਆਂ ਅਸੀਂ ਉਸ ਦੇ ਖਿਲਾਫ ਬੋਲਾਂਗੇ ਬੋਲਾਂਗੇ ਇਹ ਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ ਨੂੰ ਫਿਤਰਤ ਕਹਿੰਦੇ ਹੋ ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਇਕੱਲਾ ਇੱਥੇ ਮੈਂ ਟੁਰੀ ਫਿਰਦੀ ਲਾਸ਼ ਐ ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਨੁਕਤਾ ਦੇ ਉੱਤੇ ਕਿਸੇ ਜਾਤ ਧਰਮ ਕਿਸੇ ਮਜ਼ਬਬ ਦੇ ਲੋਕਾਂ ਦੇ ਉੱਤੇ ਕੁਝ ਜ਼ੁਲਮ ਹੁੰਦਾ ਹੋਵੇ ਸੋਡੇਲ ਹਜ਼ਾਰਾਂ ਲੱਖਾਂ ਬਖਰੇਵੇਂ ਉਹਨਾਂ ਨਾਲ ਹੋ ਸਕਦੇ ਆ ਮਤਪੇਦ ਹੋ ਸਕਦੇ ਆ ਪਰ ਸੋਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚ ਉਹ ਚੀਜ਼ ਉੱਠਣੀ ਚਾਹੀਦੀ ਹੈ ਕਿ ਦਰਦ ਉੱਠਣਾ ਚਾਹੀਦਾ ਕਿ ਤੜਫ ਹੋਣੀ ਚਾਹੀਦੀ ਹੈ ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਾਇਨੇ ਦੇ ਵਿੱਚ ਇਨਸਾਨ ਹੋ ਇਹੀ ਹੁੰਦਾ ਬਿਲਕੁਲ ਮੈਨੂੰ ਪਤਾ ਬਹੁਤ ਕੁਝ ਬੋਲਦਾ ਮਾਲੀ ਹਰ ਕਦੇ ਖਿਲਾਫ ਬੋਲਦਾ ਮੈਂ ਕਹਿੰਦਾ ਦੀ ਸ਼ਬਦਾਬਲੀ ਵੀ ਕਦੇ ਕਈ ਵਾਰੀ ਇਹੋ ਜੀ ਹੁੰਦੀ ਆ ਪਰ ਇਹ ਕਿਹਨੂ ਅਧਿਕਾਰ ਦਿੰਦਾ ਯਾਰ ਇਹ ਕਿਹਨੇ ਅਧਿਕਾਰ ਦਿੰਦਾ ਸਰਕਾਰਾਂ ਨੂੰ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦੇਉ ਸਾਡਾ ਸਵਾਲ ਇਹ ਆ ਸਰਕਾਰ ਦੇ ਅੱਗੇ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਕਹਿਣਾ ਚਾਹੁੰਨਾ ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹੁੰਨਾ ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹੁੰਨਾ ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗਾਂ ਨੂੰ ਕਹਿਣਾ ਚਾਹੁੰਨਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਘੱਟ ਦਾ ਦੇਣਾ ਚਾਹੀਦਾ ਮਕਾਸਟੌਰ ਦੇ ਉੱਤੇ ਕਿਸਾਨੀ ਮੋਰਚੇ ਵੇਲੇ ਮੈਨੂੰ ਪਤਾ ਕਿ ਰੱਜ ਕੇ ਮੈਂ ਕਿਹਾ ਮਾਲੀ ਨੇ ਸਾਡੇ ਖਿਲਾਫ ਲਿਖਿਆ ਬੋਲਿਆ ਪਰ ਉਹਨੇ ਭੂਮ ਕਾ ਨਵਾਈਆ ਉਹਦਾ ਯੋਗਦਾਨ ਰਿਹਾ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦਾ ਕਿ ਅੱਜ ਫਰਜ ਬਣਦਾ ਕਿ ਮਾਲੀ ਦੇ ਉੱਤੇ ਅੱਜ ਤਸ਼ੱਦਦ ਕੀਤਾ ਗਿਆ ਅੱਜ ਕਾਂਡ ਕੀਤਾ ਗਿਆ ਉਹਦੇ ਹੱਕਾਂ ਹਕੂਕਾਂ ਦਾ ਉਹਦੇ ਅਧਿਕਾਰਾਂ ਦਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸਬਦਾ ਦੇਣਾ ਚਾਹੀਦਾ ਕੋਈ ਨਾ ਕੋਈ ਕਾਲ ਦੇਣੀ ਚਾਹੀਦੀ ਹੈ ਕੋਈ ਬਰੋ ਡਟ ਕੇ ਕਰਨਾ ਚਾਹੀਦਾ ਆਪਾਂ ਆਪਣੇ ਪਲੇਟਫਾਰਮਾਂ ਤੇ ਕਰਨਾ ਚਾਹੀਦਾ ਤੇ ਨਹੀਂ ਇਹ ਆਵਾਜ਼ਾਂ ਜਿਹੜੀਆਂ ਉਹ ਕੱਲਾ ਮਾਲੀ ਨਹੀਂ ਉਹ ਸਾਰੀਆਂ ਆਵਾਜ਼ਾਂ ਤਪੀਆਂ ਜਾਣਗੀਆਂ ਅਸਲ ਆਵਾਜ਼ ਤੋਂ ਇਹਨੇ ਇਹ ਡਰਦੇ ਹੁੰਦੇ ਐ ਇੰਨਾ ਖੌਫ ਆਵਾਜ਼ਾਂ ਦਾ ਹੀ ਹੁੰਦਾ ਇਹਨਾਂ ਵਕਤ ਬੇਸੀ ਦਾ ਕੰਮਦਲ ਬੰਦੇ ਨੇ ਕਮਜ਼ੋਰ ਬੰਦੇ ਨੇ ਮਾੜੀ ਮਾੜੀ ਗੱਲ ਤੇ ਕੋ ਟਿੱਪਣੀ ਵੀ ਕਰਦੇ ਥਲੇ ਕਮੈਂਟ ਕਰਦੇ ਨਾ ਕੋਈ ਬੰਦਾ ਕਮੈਂਟ ਸਰਕਾਰ ਨੂੰ ਉਹਨੂੰ ਵੀ ਉਡੀ ਕਿਸੇ ਡੀਐਸਪੀ ਦਾ ਕਿਸੇ ਐਸਪੀ ਦਾ ਕਿਸੇ ਸੀਐਨਸੀਆਰ ਦਾ ਫੋਨ ਆ ਜਾਂਦਾ ਵੀ ਆ ਕੀ ਕੀਤਾ ਕਿ ਲਿਖਿਆ ਹਟਾਏ ਨੂੰ ਪਰਚਾ ਹੋ ਜੂ ਆ ਇੱਥੇ ਬਹੰਡੇ ਹੋਇਆ ਸੀ ਇੱਕ ਮੁੰਡੇ ਦੇ ਨਾਲ ਉਹਨੂੰ ਸੀਏਈ ਬੁਲਾ ਲਿਆ ਕਿ ਗਾਹਾਂ ਨੂੰ ਇਹ ਜਿਆ ਕੋਈ ਨਹੀਂ ਲਿਖਣਾ ਤੇ ਨਹੀਂ ਪਰਚਾ ਦੇ ਕੇ ਅੰਦਰ ਦੇ ਦਾਂਗੇ ਹੱਦ ਹੋ ਗਈ ਯਾਰ ਹਰ ਪਾਸੋਂ ਤੁਸੀਂ ਫੇਲ ਹੋ ਗਏ ਕੰਮ ਸੋਦਰ ਕੋਲ ਕੋਈ ਹੋਰ ਨਹੀਂ ਰਿਹਾ ਕੋਈ ਰੋਡ ਮੈਪ ਨਹੀਂ ਤੇਰੇ ਕੋਲੇ ਕੋਈ ਨੀਤੀ ਨਹੀਂ ਤੇਰੇ ਕੋਲੇ ਪੰਜਾਬ ਨੂੰ ਬਚਾਉਣ ਦੀ ਵੀ ਇਸ ਇਹ ਜਾਲ ਦੇ ਵਿੱਚੋਂ ਇਸ ਮੰਝ ਧਾਰ ਦੇ ਵਿੱਚੋਂ ਇਹ ਦਲਦਲ ਦੇ ਵਿੱਚੋਂ ਪੰਜਾਬ ਨੂੰ ਕਿਵੇਂ ਕੱਢੇਗਾ ਤੇ ਉਲਟਾ ਤੋਂ ਜਿਹੜੇ ਬੋਲਣ ਵਾਲੇ ਬੰਦੇ ਜਾ ਕੇ ਪਰਚੇ ਦੇਣ ਲੱਗੇ ਆਦੂ ਕੀ ਤੁਹਾਡੇ ਲਈ ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਸਾਨੂੰ ਪੂਰ ਜ਼ੋਰ ਡਟ ਕੇ ਦਾ ਵਿਰੋਧ ਕਰਨਾ ਚਾਹੀਦਾ ਨਿੰਦਿਆ ਕਰਨੀ ਚਾਹੀਦੀ ਹੈ ਇਹਨੂੰ ਲਾਣ ਤਾ ਪਾਉਣੀਆਂ ਚਾਹੀਦੀਆਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਕਿਹੜਾ ਕ੍ਰਾਈਮ ਕੀਤਾ ਬਈ ਮਾਲੀ ਨੇ ਕੀ ਉਹਨੂੰ ਕੀਤਾ ਮਾਲੀ ਨੇ ਸਾਨੂੰ ਉਹਦੇ ਹੱਕ 'ਚ ਖੜਨਾ ਚਾਹੀਦਾ ਹੈ ਇਕ ਖਾਸ ਤੌਰ ਤੇ ਇਸ ਗੱਲ ਦੇ ਲਈ ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੋਈ ਨਾ ਕੋਈ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇਹਦੇ ਕੋਈ ਨਾ ਕੋਈ ਸੱਦਾ ਦੇ ਕੇ ਅੱਜ ਫੌਰੀ ਨਾਲ ਦੇ ਨਾਲ ਕੋਈ ਇਹਦੇ ਕਾਰਵਾਈ ਹੋਣੀ ਚਾਹੀਦਾ ਨਹੀਂ ਇਹ ਯਾਦ ਰੱਖਿਓ ਇਹ ਅਸਲ ਦੇ ਵਿੱਚ ਮੂੰਹ ਇਹਨਾਂ ਨੂੰ ਇੰਨਾ ਪੈ ਗਿਆ ਮੂੰਹ ਪਿਆ ਹੋਈ ਹੈ ਤੇ ਮੀਡੀਆ ਦੱਬੇ ਹੋਏ ਆ ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਦੇ ਹਾਲਾਤ ਤੇ ਜਿਹੜਾ ਪੰਜਾਬ ਦਾ ਮੁੱਖ ਮੀਡੀਆ ਕਿੱਥੇ ਹੈ ਦੇਖਦਾ ਕਿਤੇ ਨਜ਼ਰ ਆਉਂਦਾ ਕੋਈ ਇੱਕ ਅੱਦਾ ਚੈਨਲ ਕੋਈ ਮਾੜਾ ਮੋਟਾ ਜਿਹਾ ਰੁੱਟਿਆ ਭੱਜਿਆ ਵਿਚਾਰਾ ਕੋਈ ਬਹੁਤਾ ਸੁਰਖੀਆਂ 'ਚ ਨਹੀਂ ਹੈਗਾ ਕੋਈ ਮਾੜਾ ਮੋਟਾ ਖਵਾਰ ਕੋਈ ਲਿਖਦਾ ਹੋਣਾ ਮਾੜੀ ਮੋਟੀ ਗੱਲ ਬਾਕੀ ਸਾਰਿਆਂ ਦੇ ਬੁੱਲ ਸੌਂਤੇ ਪਏ ਆ ਸਭ ਮੂੰਹ ਘੁੰਗਰੀਆਂ ਪਾਈ ਬੈਠੇ ਚੁੱਪ ਕਰੇ ਬੈਠੇ ਆ ਕਿੱਡਾ ਕੀ ਕੁਝ ਹੋ ਰਿਹਾ ਪੰਜਾਬ ਦੇ ਨਾਲ ਕੀ ਕਹਾਣ ਹੋ ਰਿਹਾ ਪੰਜਾਬ ਦਾ ਕੋਈ ਬੋਲ ਰਿਹਾ ਨਾਲੇ ਮੈਂ ਗੱਲ ਦੱਸਦਾ ਠੀਕ ਆ ਮਾਦੀਨਾ ਮੈਂ ਫੇਰ ਕਹਣਾ ਬਖਰੇਵੇਂ ਹੋ ਸਕਦਾ ਹੈ ਕਈ ਤਰ੍ਹਾਂ ਦੇ ਪਰ ਮਾਲੀ ਵਰਗੇ ਉਨਾਂ ਸਮਿਆਂ 'ਚ ਵੀ ਬੋਲਿਆ ਜਦੋਂ ਬੜਾ ਅੱਤ ਦਾ ਇੱਥੇ ਕਹਿਰ ਵਰਤਾਇਆ ਵਾਪਰ ਰਿਹਾ ਸੀਦਾ ਬੜਾ ਜ਼ਬਰਦਸਤ ਜ਼ੁਲਮ ਹੋ ਰਿਹਾ ਸੀ ਉਹਨਾਂ ਸਮੇਂ 'ਚ ਵੀ ਐਨਐਸਏ ਲੱਗੀ ਸੀ ਇੱਥੇ ਸੋ ਆਓ ਯਾਰ ਸਾਨੂੰ ਅੱਜ ਖੜਨ ਦੀ ਲੋੜ ਆ ਆਪਣੇ ਬੰਦਿਆਂ ਨਾਲ ਜ਼ਰੂਰ ਖੜਗੇ ਅਸੀਂ ਕਿਉਂਕਿ ਇਹ ਜਿੱਦਰ ਨੂੰ ਤੁਰ ਪਏ ਐ ਇਹ ਰਾਹ ਇੰਨਾਂ ਲਈ ਵੀ ਚੰਗਾ ਨਹੀਂ ਸਾਡੇ ਲਈ ਚੰਗਾ ਤਾਂ ਹੋਣੀ ਕੀ ਆ ਪਰ ਇਹ ਮੈਂ ਭਵਾਂਸਿਆਂ ਤੋਂ ਅਪੀਲ ਕਰਦਾ ਵੀ ਇਹ ਪੰਜਾਬ ਦੇ ਜੰਮੇ ਲੋਕ ਨੇ ਇਹ ਐ ਡਾਬੇ ਨਾਲ ਡਰਾਈ ਨਹੀਂ ਡਟਣੇ ਇਹ ਬਹੁਤ ਵੱਡੇ ਤੁਸੀਂ ਭਲੇਖੇ ਪਾਲ ਲਈ ਵੀ ਪਤਾ ਨਹੀਂ ਐਂ ਹੀ ਦੱਬ ਲਓਗੇ ਇਹ ਤਾਂ ਕਦੇ ਮੁਗਲਾਂ ਤੋਂ ਨਹੀਂ ਦਵੇ ਅੰਗਰੇਜ਼ਾਂ ਤੋਂ ਨਹੀਂ ਦਵੇ ਇਹਦਾ ਐਡੇ ਐਡੇ ਟੋਟੇ ਕਰਾ ਲੈ ਦੇਹਾਂ ਦੇ ਗਲ ਕਟਾ ਲੈ ਫਾਂਸੀਆਂ ਦੇ ਝੂਲਗੇ ਨੇ ਦਵੇ ਨਹੀਂ ਤੂੰ ਕਿਹੜੇ ਇਹ ਕਿਹੜੀ ਮਿੱਟੀ ਦੇ ਬਣੇ ਆ ਤਾਂ ਸਮਝ ਲੈ ਪਤਨੇ ਬਹੁਤ ਗਲਤ ਕਰ ਰੋ ਜੋ ਕਰ ਰਿਆ ਬਹੁਤ ਜ਼ਿਆਦਾ ਗਲਤ ਕਰ ਰਿਆ ਇਹ ਸਹੀ ਨਹੀਂ ਕਰ ਰਿਆ ਸੋ ਆਓ ਪੰਜਾਬੀਓ ਆਪਾਂ ਡਟ ਕੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ 'ਚ ਖੜਗੇ ਇਹਨਾਂ ਦਾ ਵਿਰੋਧ ਕਰਗੇ ਇਨਾਰੇ ਪੁੱਛੀਏ ਡਿਟਰਾਂ ਨੂੰ ਪਿੰਡਾਂ ਜਿਹੜੇ ਫਿਰਦੇ ਆ ਨਰੇ ਬੈਠੇ ਖੁੰਡਾਂ ਦੇ ਕਿਹੜਾ ਮਾ ਚੌਧਰੀ ਜਿਹੜੇ ਬੈਸਾਂ ਕਰਦੇ ਹੁੰਦੇ ਹਨਾ ਸਾਡੀ ਸਰਕਾਰ ਆਇਆ ਸਾਡਾ ਭਵੰਤਮਾਨ ਆਇਆ ਸਾਡੇ ਆਇਆ ਕਰਤਾ ਉਹਨੂੰ ਪੁੱਛਵਾ ਆ ਕੀ ਕਰ ਦਿੱਤਾ ਨੇ ਯਾਰ ਆ ਕੀ ਕਰ ਰਹੇ ਹੋ ਤੁਸੀਂ ਆ ਸਾਡੇ ਮੁੱਖ ਮੰਤਰੀ ਕੀ ਕਰ ਰਹੇ ਆ ਸਾਡੀ ਸਰਕਾਰ ਕੀ ਕਰ ਰਹੀ ਆ ਜਿੱਦਾਂ ਨੂੰ ਕਰਨਾ ਕੁਛ ਉਦੋਂ ਨੂੰ ਕਰ ਨਹੀਂ ਰਿਹਾ ਚੁੱਪ ਨੇ ਤੇ ਇੱਧਰ ਨੂੰ ਆ ਲੋਕਾਂ ਨੂੰ ਫੜਪੜੰਦਰ ਦੇਈ ਜਾਂਦੇ ਸੋ ਆਓ ਆਪਾਂ ਡਟ ਕੇ ਆਉਣ ਵਾਲੇ ਜਨਾਂ ਦੇ ਵਿੱਚੋਂ ਅਪੀਲ ਕਰਦਾ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰੀਏ